ਜੈ ਸ਼੍ਰੀ ਰਾਮ ਆਤਮਾ ਦਾ ਦੀ ਜੈ ਅੱਜ ਭਰਾਵੋ 30 ਤਰੀਕਾ 30 ਦਸੰਬਰ 2024 ਕੁਝ ਅਖੌਤੀ ਕਿਸਾਨਾਂ ਦੇ ਆਗੂਆਂ ਨੇ ਡੱਲੇ ਵਾਲ ਦੇ ਪੰθεਰ ਵਰਗਿਆਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਹੋਇਆ ਹੈ ਅੱਜ ਇਹਨਾਂ ਨੇ ਬੰਦ ਵੀ ਖਾਲ ਦਿੱਤੀ ਆ ਮੈਂ ਅਖੌਤੀ ਪੰθεਰ ਤੇ ਡੱਲਿਆਂ ਨੂੰ ਪੁੱਛਣਾ ਚਾਹੁੰਦਾ ਵਾਂ ਤੁਸੀਂ ਤਾਂ ਆਪਣੀ ਜ਼ਿੰਦਗੀ ਸਾਰੀ ਬਸਾਰ ਲਈ ਵੀ ਆਪਣੀ 70 ਸਾਲ ਦੀ ਉਮਰ 'ਚ ਆਪਾਂ ਅੰਸ਼ਾ ਰੱਖ ਲਿਆ ਵੀ ਤੁਹਾਨੂੰ ਕੀ ਹੈ ਕਿਹਾ ਪਹਿਲਾਂ ਪਰਿਵਾਰ ਦੇ ਨਾਲ ਤੁਸੀਂ ਆਪਣਾ ਵੀ ਮਲਕੀਅਤ ਪਰਪਰਟੀ ਦੇ ਕਰਾਤੀਆਂ ਹੁਣ ਤੁਸੀਂ ਕਹਿੰਦੇ ਮੈਂ ਲੋਕਾਂ ਲਈ ਕਰਦਾ ਹਾਂ ਲੋਕਾਂ ਲਈ ਤੁਸੀਂ ਕੁਝ ਨਹੀਂ ਕਰਦੇ ਪਏ ਮਰਨਾ ਆਪਾਂ ਘਰੇ ਵੀ ਆ ਮਰਨਾ ਰੋਡ ਤੇ ਵੀ ਆ ਇਹ ਲੋਕਾਂ ਨੂੰ ਨਾ ਦੱਸੋ ਮੈਂ ਤੁਹਾਡੇ ਇੱਛਾਨ ਕਰ ਰਿਹਾ ਵਾਂ ਕਿਉਂਕਿ ਜਿਹੜਾ ਜਿਹੜਾ ਭੰਦੇਰ ਆ ਇਹਨੇ ਬੰਦ ਦੀ ਕਹਾ ਦਿੱਤੀ ਸਾਨੂੰ ਬੜਾ ਵੱਟ ਚੜਿਆ ਬੰਦ ਨਹੀਂ ਕਰ ਸਕਦਾ ਇਹ ਕੋਈ ਜਿਹੜੇ ਰੋਜ਼ ਮਾਰ ਰੇ ਜ਼ਿੰਦਗੀ ਆ ਉਹ ਕਿਵੇਂ ਲੋਕ ਚਲਾਉਣਗੇ ਇਹ ਤਾਂ ਆਪਣੇ ਆਪ ਨੂੰ ਡਿਕਟੇਟਰਸ਼ਿਪ ਕਰ ਰਿਹਾ ਏ ਪੁਰਾਣੇ ਕਾਲੇ ਦੌਰ ਦੇ ਪਹਿਲਾਂ ਦਹਾੜਾ ਦਰੋਂ ਦੀ ਕੋਸ਼ਿਸ਼ ਕਰ ਰਿਹਾ ਵਾ ਮੈਂ ਹੱਥ ਜੋੜ ਕੇ ਸਾਰੇ ਲੋਕਾਂ ਨੂੰ ਕਹਾਂਗਾ ਦੁਕਾਨਦਾਰ ਨੂੰ ਵਪਾਰੀ ਨੂੰ ਮਜ਼ਦੂਰ ਨੂੰ ਤੇ ਮਲਾਜਮ ਮਲਾਜਮਾਂ ਨੂੰ ਵੀ ਭਈ ਬੱਸਾਂ ਬੰਦ ਕਰਦੇ ਲੋਰ ਨਹੀਂ ਦੁਕਾਨਾਂ ਸਾਰੇ ਖੋਲੋ ਤੁਸੀਂ ਭਰਾਵੋ ਆਪਾਂ ਦਿੱਲੀ ਕਿਉਂਕਿ ਕੋਰੋਨਾ ਦੇ ਵਿੱਚ ਪਹਿਲਾਂ ਲੋਕਾਂ ਦਾ ਕੰਮਕਾਰ ਬੰਦ ਹੋ ਗਿਆ ਇਹ ਮਾੜਾ ਉਹ ਕੰਮ ਚੱਲਣ ਦੀ ਆਸ ਹੁੰਦੀ ਐ ਇਹ ਉੱਪਰੋਂ ਬੰਦ ਕਰ ਦਿੰਦੇ ਆ ਫਰਦਰ ਢੋਲਵਾਜਾ ਬੰਨ ਕਾਰਤਾ ਜੀ ਇਹ ਕਿਹੜੀ ਸ਼ੈਦ ਚੱਲਦੇ ਪਿਆ ਮੈਂ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਵੱਲ ਜੋੜ ਕੇ ਬੇਨਤੀ ਕਰਦਾ ਵਾਂ ਇਹਨਾਂ ਦਾ ਧਰਨਾ ਚੁਕਾਇਆ ਜਾਵੇ ਕਿਉਂਕਿ ਮਾਨਯੋਗ ਸੁਪਰੀਮ ਕੋਰਟ ਜੀ ਨੇ ਵੀ ਕਿਹਾ ਵੀ 31 ਤਰੀਕ ਤੋਂ ਪਹਿਲਾ ਪਹਿਲਾ ਹਫ਼ਤਾ ਦਾਖਲ ਕਰਾਓ ਰਾਤੀਂ ਘੱਟਲੇ ਵਾਲ ਦਾ ਬਿਆਨ ਆ ਗਿਆ ਜੀ ਫਟਾਫਟ ਕਨੋਰੀ ਬਾਰਡਰ ਤੇ ਆ ਜਾਓ ਮੀਂਹ ਦਾ ਮੌਸਮ ਤੇ ਫੰਡ ਪੈ ਰਹੀ ਆ ਲੇਕਿਨ ਉੱਥੇ ਬਜ਼ੁਰਗ ਕੋਈ ਉਦਰਾਗਾਤਾ ਵਿਚਾਰਾ ਪੂਰਾ ਹੋ ਜਾਂਦਾ ਜਾਂ ਮਾਂ ਪੂਰੀ ਹੋ ਜਾਂਦੀ ਆ ਤੁਸੀਂ ਇਹ ਕਹਿਣਾ ਸਾਡੇ ਬੰਦੇ ਸ਼ਹੀਦ ਹੋਗੇ ਜੀ ਸਾਨੂੰ ਮੇਰੀ ਇਹ ਅਪੀਲ ਆ ਕਿਸਾਨ ਭਰਾਵਾਂ ਨੂੰ ਛੋਟੇ ਕਿਸਾਨ ਭਰਾਵਾਂ ਨੂੰ ਵੱਡੇ ਤਾਂ ਉਹਨਾਂ ਬਤਾ ਆਪਣੇ ਹੰਕਾਰ ਚ ਰਹਿੰਦੇ ਨੇ ਮੇਰੀ ਮਾਂ ਭੈਣਾ ਬਜ਼ੁਰਗਾਂ ਨੂੰ ਸਾਰਿਆਂ ਨੂੰ ਅਪੀਲ ਆ ਤੇ ਉਹ ਆਪਣੇ ਘਰਾਂ 'ਚ ਰਹੋ ਮੌਸਮ ਬਹੁਤ ਜ਼ਿਆਦਾ ਠੰਡਾ ਹੋ ਗਿਆ ਵਾ ਠੰਡ ਬਹੁਤ ਪੈ ਰਹੀ ਆ ਬਾਰਿਸ਼ ਹੋ ਰਹੀ ਆ ਇਹ ਮੋਰਚਿਆਂ ਦਾ ਕੋਈ ਫਾਇਦਾ ਨਹੀਂ ਹੈਗਾ ਅਗਰ ਮੋਰਚਾ ਲਾਉਣਾ ਤੁਸੀਂ 5 ਬੰਦੇ ਬੈਠ ਜਾਓ ਆਨੂੰ ਰਾਈਟ ਆ ਮੋਰ ਚਲਾਉਣ ਦਾ ਇਹ ਤਾਂ ਨਹੀਂ ਵੀ ਆਪਾਂ ਸਾਰੇ ਪੰਜਾਬ ਨੂੰ ਪਰੇਸ਼ਾਨ ਕਰੀਏ ਕਿਉਂਕਿ ਮੈਂ ਕਹਾਂਗਾ ਦੁਬਾਰਾ ਦਾ ਫੇਰ ਬਈ ਬਈ ਆਪਣਾ ਬਾਜ਼ਾਰ ਖੋਲੋ ਸਾਰਾ ਹੁਣ ਮੈਂ ਜਾਣਾ ਹੁਣ ਮੈਂ ਤੜਕੇ ਪਹਿਲਾਂ 5 ਵਜੇ ਉੱਠਿਆ ਬਈ 7 ਵਜੇ ਇਹਨਾਂ ਨੇ ਫੇਰ ਹੜਜਨ ਕਰਨਾ ਕਿਉਂਕਿ ਮੈਂ ਤਾਂ ਡਰਨ ਵਾਲਾ ਵਿਅਕਤੀ ਨਹੀਂ ਆ ਮਦਰ ਅਬਦੋ ਡਰਨ ਨਾਲ ਜਾਂ ਸਭ ਤੋਂ ਅੰਦਰ ਡਰਨ ਵਾਲਾ ਮਿਲਦੀ ਆ ਉਹ ਕਿਉਂਕਿ ਇਹਨਾਂ ਨੇ ਆ ਕੇ ਮੂਰੇ ਆ ਕੇ ਕਹਿਣਾ ਜੀ ਕਿੱਥੇ ਚੱਲੇ ਹੋ ਜੀ ਤੁਹਾਨੂੰ ਪੁੱਛ ਕੇ ਦੱਸੀ ਕਿੱਥੇ ਜਾਣਾ ਸੀ ਮੈਂ ਬਾਬਾ ਪਿਆਰਾ ਸਿੰਘ ਭਨਿਆਰੇ ਵਾਲਿਆਂ ਦੀ ਅੱਜ ਵਰਸੀ ਅੱਜ ਉਹਦੇ ਸੰਬੰਧ ਵਿੱਚ ਮੈਂ ਨੂਰ ਪਰਵੇਦੀ ਜਾਣਾ ਵਾ ਉੱਥੇ ਸ਼ਰਦਾ ਦੇ ਫੁੱਲ ਪੇਂਟ ਕਰਨੇ ਆ ਇਹਨਾਂ ਦੇ ਆ ਜਿਹੜੇ ਪੰਗਾ ਤੋਂ ਚਲੋ ਵੀ ਆਪਾਂ ਸੁਖਸ਼ਾਂਦੀ ਨਾਲ ਘਰੋਂ ਚਵੀਏ ਆਪਾਂ ਸੁਰੇਸ਼ੁਰ ਜਾ ਕੇ ਬਾਬਾ ਪਿਆਰਾ ਸਿੰਘ ਭਰਾ ਭਰਾਲੇ ਵਾਲੇ ਜਿਹਨੂੰ ਸ਼ਰਦਾ ਦੇ ਫੁੱਲ ਪੇਂਟ ਕਰੀਏ ਲੇਕਿਨ ਇਹ ਹਰ ਜਗ੍ਹਾ ਪੰਗਾ ਬੰਦੇ ਆ ਰੇੜ ਲੋਕਾਂ ਨੇ ਰੇੜ ਰੁਕਣ ਦਾ ਕੀ ਮਤਲਬ ਜੀ ਬੱਸਾ ਰੁਕਣ ਦਾ ਕੀ ਮਤਲਬ ਦਫਤਰ ਬੰਦ ਕਰਨਾ ਦਾ ਕੀ ਮਤਲਬ ਇਹ ਬਿਲਕੁਲ ਗਲਤ ਗੱਲ ਆ ਏ ਮੈਂ ਪੰਜਾਬ ਸਰਕਾਰ ਨੂੰ ਕਹੂੰਗਾ ਦਫਤਰ ਖੋਲੋ ਮਹਾਰਾਜ ਲੋਕਾਂ ਦੇ ਕੰਮਕਾਰ ਆ ਕਿਸਨੇ ਬਾਹਰ ਬਗਏ ਜਾਣਾ ਕੋਈ ਸਰਟੀਫਿਕੇਟ ਲਾਣਾ ਕਲੀਅਰੈਂਸ ਲੈਣੀ ਹੋ ਕਿਵੇਂ ਜਾਊਗਾ ਉਹ ਇਸ ਕਰਕੇ ਮੈਂ ਦੁਬਾਰਾ ਦਫੇ ਪ੍ਰਧਾਨ ਮੰਤਰੀ ਸ਼੍ਰੀ ਨਰੇਂਦਰ ਮੋਦੀ ਜੀ ਦੇ ਇਹ ਗ੍ਰਹਿ ਮੰਤਰੀ ਇਹਨਾਂ ਅਠਾਓ ਉਹ ਮਹਾਜਲ ਸੁਪਰੀਮ ਕੋਰਟ ਜੋ ਫੈਸਲਾ ਦਿੱਤਾ ਆ ਉਹਦੇ ਮੰਨਣਾ ਹੈ ਉਹਦੇ ਵੀ ਮੰਨਣ ਨੂੰ ਤਿਆਰ ਹੈ ਇਹ ਡਿਕਟੇਟਰਸ਼ਿਪ ਇਹਨਾਂ ਨਹੀਂ ਚਲਣੀ ਚਾਹੀਦੀ ਇਹ ਖੌਪੀ ਕਿਸਾਨ ਆਗੂ ਨੇ ਮੈਂ ਕਹੂੰਗਾ ਮੈਂਨੇ ਛੋਟੇ ਕਿਸਾਨ ਭਰਾਵਾਂ ਨੂੰ ਮਾਤਾ ਬਜ਼ੁਰਗਾਂ ਨੂੰ ਦੁਬਾਰਾ ਫੇਰ ਅਪੀਲ ਕਰਦਾ ਆਪਣੇ ਘਰਾਂ ਵਿੱਚ ਆਓ ਇਹਨਾਂ ਨੇ ਕੁਛ ਨਹੀਂ ਦੇਣਾ ਤੁਹਾਨੂੰ ਧੰਨਵਾਦ